ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਗੋਲ ਗੋਲ ਪਤਾਸਿਆਂ ਵਾਲਾ ਡਿਜ਼ਾਈਨ ਲੈ ਕੇ ਆਏ ਆ। ਇਹ ਡਿਜ਼ਾਈਨ ਆਪਣਾ 8-8 ਧਾਗਿਆਂ ਦਾ ਡਿਜ਼ਾਈਨ ਬਣਦਾ ਗਾ, ਬਹੁਤ ਹੀ ਪਿਆਰਾ, ਸਵੈਟਰ ਲਈ ਸਪੈਸ਼ਲ ਆ। ਵੈਸੇ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆ, ਸਵੈਟਰ 'ਚ ਬਹੁਤ ਪਿਆਰਾ ਲੱਗਦਾ, ਜੈਂਟਸ ਸਵੈਟਰ 'ਚ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਜਿਹੜੀ ਆਪਾਂ ਬਾਰਡਰ ਤੋਂ ਬਾਅਦ ਪਹਿਲੀ ਸਿਲਾਈ ਕਰਨੀ ਆ, ਤਿੰਨ ਕੁੰਡੇ ਉਲਟੇ। ਪਹਿਲਾਂ ਕੋਈ ਵੀ ਬਾਰਡਰ ਬਣਾ ਲੈਣਾ, ਉਸ ਤੋਂ ਬਾਅਦ ਤਿੰਨ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ। ਚਾਰ ਸਿਲਾਈਆਂ ਦਾ ਇਹ ਡਿਜ਼ਾਈਨ ਆ ਤੇ ਆਪਾਂ ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਕਰਾਂਗੇ, ਤਿੰਨ ਉਲਟੇ, ਪੰਜ ਸਿੱਧੇ। 8-8 ਧਾਗਿਆਂ ਦਾ ਇਹ ਡਿਜ਼ਾਈਨ ਆ, ਬਹੁਤ ਹੀ ਸੋਹਣਾ ਬਣ ਕੇ ਆਉਂਦਾ ਗਾ ਤੇ ਸੌਖਾ, ਬਿਲਕੁਲ ਸੌਖਾ ਹੀ ਆ। ਇੱਕ ਸਿਲਾਈ ਤਾਂ ਆਪਣੀ ਇਸ ਤਰ੍ਹਾਂ ਨਿਕਲ ਜੂ, ਇੱਕ ਸਿਲਾਈ 'ਚ ਆਪਾਂ ਨੇ ਡਿਜ਼ਾਈਨ ਪਾਉਣਾ ਹੈਗਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਹਿਲੀ ਸਿਲਾਈ ਆਪਣੀ ਕੰਪਲੀਟ ਹੋ ਗਈ। ਹੁਣ ਆਪਾਂ ਅੱਗੇ ਦੂਜੀ ਸਾਈਡ ਤੇ। ਦੂਜੀ ਸਾਈਡ ਤੋਂ ਆਪਾਂ ਨੇ ਕੀ ਕਰਨਾ ਹੈ, ਜਿਹੜੇ ਆਪਾਂ ਉਧਰ ਤਿੰਨ ਕੁੰਡੇ ਸਿੱਧੇ ਬੁਣੇ ਆ, ਉਲਟੇ ਬੁਣੇ ਆ ਸੌਰੀ, ਇੱਧਰ ਆਪਾਂ ਉਹ ਸਿੱਧੇ ਬੁਣਾਂਗੇ। ਜਿਹੜੇ ਉਧਰ ਸਿੱਧੇ ਬੁਣੇ ਆ, ਉਧਰ ਇੱਧਰ ਆਪਾਂ ਉਲਟੇ ਬੁਣਾਂਗੇ ਪੰਜ। ਇਸ ਤਰ੍ਹਾਂ ਹੀ ਆਪਣੀ ਇਹ ਦੂਜੀ ਸਿਲਾਈ ਕੰਪਲੀਟ ਹੋਊਗੀ। ਬੈਕ ਸਾਈਡ ਤੋਂ ਹਰ ਵਾਰ ਇਸੇ ਤਰ੍ਹਾਂ ਹੀ ਚੱਲੂਗਾ, ਡਿਜ਼ਾਈਨ ਵਾਲੀ ਵੀ ਸਿਲਾਈ ਤੇ ਆਪਣੀ ਦੂਸਰੀ ਵੀ ਸਿਲਾਈ। ਤਿੰਨ ਸਿੱਧੇ, ਪੰਜ ਉਲਟੇ। ਬਿਲਕੁਲ ਈਜੀ ਡਿਜ਼ਾਈਨ ਆ, ਜਿਹਨੇ ਨਹੀਂ ਵੀ ਸਿਲਾਈਆਂ ਬੁਣੀਆਂ ਉਹ ਵੀ ਬਣਾ ਸਕਦੇ ਆ। ਸਿੰਪਲ ਜਿਹਾ, ਬਿਨਾਂ ਜਾਲੀ ਤੋਂ ਆ। ਇੱਕ ਵਾਰ ਜਿੱਥੇ ਟਿਕ ਗਿਆ ਉੱਥੇ ਹੀ ਆਪਣਾ ਇਹ ਡਿਜ਼ਾਈਨ ਚੱਲੀ ਜਾਊ, ਨਾ ਇਹਦੀ ਜਗ੍ਹਾ ਚੇਂਜ ਕਰਨ ਦੀ ਲੋੜ ਆ। ਹੁਣ ਆਪਾਂ ਕੀ ਕਰਨਾ ਹੈ, ਜਿਹੜੇ ਆਪਾਂ ਉਲਟੇ ਬੁਣਦੇ ਆ ਉਹਨਾਂ ਨੂੰ ਤਾਂ ਉਲਟੇ ਬੁਣਨਾ ਇਸ ਤਰ੍ਹਾਂ। ਧਾਗਾ ਲੈ ਜਾਂਗੇ ਬੈਕ ਸਾਈਡ। ਹੁਣ ਆਪਣੇ ਪੰਜ ਕੁੰਡੇ ਨੇ, ਪੰਜ ਚੋਂ ਪਹਿਲਾਂ ਆਪਾਂ ਦੋ ਕੁੰਡੇ ਉਤਾਰਾਂਗੇ। ਸਿਲਾਈ ਆਪਾਂ ਇੱਧਰ ਦੀ ਬੈਕ ਸਾਈਡ ਦੀ ਕਰਕੇ ਪਹਿਲਾ ਕੁੰਡਾ ਇੱਧਰ ਲੈ ਜਾਂਗੇ ਤੇ ਦੂਜਾ ਅੱਗੇ ਲੈ ਆਵਾਂਗੇ। ਇਸ ਤਰ੍ਹਾਂ ਇਹਨੂੰ ਬੁਣਨਾ ਸਿੱਧਾ ਹੀ ਹੈ। ਜਿਹੜਾ ਆਪਣਾ ਤੀਸਰਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਹੀ ਇਕੱਲੇ ਨੂੰ ਸਿੱਧੇ ਹੀ ਬੁਣ ਲਾਂਗੇ। ਤਿੰਨ ਬੁਣੇਗੇ ਆਪਣੇ ਜਿਹੜੇ ਲਾਸਟ ਵਾਲੇ ਦੋ ਰਹਿ ਗਏ, ਇਹਨਾਂ ਨੂੰ ਆਪਾਂ ਕੀ ਕਰਨਾ, ਪਹਿਲਾਂ ਆਪਾਂ ਪਿੱਛੋਂ ਦੀ ਸਿਲਾਈ ਕਰੀ ਤੀ, ਹੁਣ ਆਪਾਂ ਅੱਗੋਂ ਦੀ ਸਿਲਾਈ ਕਰਕੇ ਇਹਨੂੰ ਅੱਗੇ ਲੈ ਆਵਾਂਗੇ, ਇਹਨੂੰ ਫਿਰ ਆਪਾਂ ਪਿੱਛੇ ਲੈ ਜਾਵਾਂਗੇ ਦੂਜੇ ਤੱਕ, ਲਾਸਟ ਵਾਲੇ ਧਾਗੇ ਨੂੰ। ਬੁਣਨਾ ਆਪਾਂ ਇਸ ਤਰ੍ਹਾਂ ਹੀ ਸਿੱਧਾ ਸਿੱਧਾ ਹੀ ਹੈ। ਧਾਗਾ ਫੇਰ ਅੱਗੇ, ਤਿੰਨ ਕੁੰਡੇ ਉਲਟੇ, ਫੇਰ ਉਸੇ ਤਰ੍ਹਾਂ ਦੋ ਕੁੰਡੇ ਉਤਾਰੇ, ਬੈਕ ਸਾਈਡ ਦੀ ਸਿਲਾਈ, ਪਹਿਲਾ ਕੁੰਡਾ ਪਿੱਛੇ ਲੈ ਜਾਂਗੇ, ਦੂਸਰਾ ਅੱਗੇ ਲੈ ਜਾਂਗੇ। ਬੁਣਨਾ ਆਪਾਂ ਸਿੱਧੇ ਹੀ ਆ, ਦੋ ਇਹ ਸਿੱਧੇ ਬੁਣਾਂਗੇ, ਇੱਕ ਆਪਣਾ ਜਿਹੜਾ ਇਹ ਤੀਸਰਾ ਕੁੰਡਾ ਇਹਨੂੰ ਵੀ ਇਸ ਤਰ੍ਹਾਂ ਸਿੱਧੇ ਹੀ ਬਣਾ ਲਾਂਗੇ। ਜਿਹੜੇ ਲਾਸਟ ਵਾਲੇ ਦੋ ਰਹਿ ਗਏ ਇਹਨਾਂ ਚੋਂ ਆਪਾਂ ਅੱਗੇ ਦੀ ਸਿਲਾਈ ਕਰਕੇ ਪਹਿਲੇ ਕੁੰਡੇ ਨੂੰ ਅੱਗੇ ਲੈ ਜਾਂਗੇ, ਜਿਹੜਾ ਲਾਸਟ ਵਾਲਾ ਇਹਨੂੰ ਆਪਾਂ ਪਿੱਛੇ ਲੈ ਜਾਂਗੇ।
ਇਸ ਤਰ੍ਹਾਂ। ਫਿਰ ਆਪਣੀ ਸਾਈਡ, ਫਿਰ ਤਿੰਨ ਕੁੰਡੇ ਉਲਟੇ। ਚੌਥੀ ਸਿਲਾਈ ਉਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਨੇ ਦੂਜੀ ਸਿਲਾਈ ਪਾਈ ਸੀ, ਤਿੰਨ ਸਿੱਧੇ, ਪੰਜ ਉਲਟੇ, ਤਿੰਨ ਸਿੱਧੇ, ਪੰਜ ਉਲਟੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੌਖੇ ਸੌਖੇ ਤੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਹੀ ਆਪਣਾ ਚਾਰ ਸਿਲਾਈਆਂ ਦਾ ਡਿਜ਼ਾਈਨ ਆ, ਇਸ ਤਰ੍ਹਾਂ ਇਹ ਕੰਪਲੀਟ ਹੁੰਦਾ, ਇਸ ਤਰ੍ਹਾਂ ਇਹ ਬਣ ਕੇ ਆਉਂਦਾ। ਗੋਲ ਗੋਲ ਪਤਾਸੇ ਜਿਹੇ ਬਣਦੇ ਆ, ਬਹੁਤ ਹੀ ਪਿਆਰੇ ਲੱਗਦੇ ਆ। ਬਣਾ ਕੇ ਜ਼ਰੂਰ ਵੇਖਿਓ, ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।